ਦੋਸਤੋ, ਅੱਜ ਦੀ ਇਹ ਕਹਾਣੀ ਰੂਸ ਦੀ ਇੱਕ ਬਹੁਤ ਪ੍ਰਸਿੱਧ ਕਹਾਣੀ ਹੈ। ਕਹਿੰਦੇ ਨੇ ਪੁਰਾਣੇ ਰੂਸ ਵਿੱਚ ਤਿੰਨ ਫਕੀਰ ਬਹੁਤ ਮਸ਼ਹੂਰ ਸੀ। ਉਹ ਇੰਨੇ ਮਸ਼ਹੂਰ ਹੋ ਗਏ ਕਿ ਉੱਥੋਂ ਦੇ ਪਾਦਰੀ ਨੂੰ ਉਹਨਾਂ ਨਾਲ ਬੜੀ ਈਰਖਾ ਹੋਣ ਲੱਗ ਪਈ, ਕਿਉਂਕਿ ਲੋਕਾਂ ਨੇ ਪਹਿਲਾਂ ਦੇ ਮੁਕਾਬਲੇ ਚਰਚ ਵਿੱਚ ਬਹੁਤ ਘੱਟ ਆਉਣਾ ਸ਼ੁਰੂ ਕਰ ਦਿੱਤਾ। ਮੰਨੋ ਜਿਵੇਂ ਚਰਚ ਤੋਂ ਲੋਕਾਂ ਦੀ ਭੀੜ ਗਾਇਬ ਜਿਹੀ ਹੋ ਗਈ ਸੀ। ਹੁਣ ਸਾਰਿਆਂ ਨੇ ਉਹਨਾਂ ਤਿੰਨ ਫਕੀਰਾਂ ਕੋਲ ਜਾਣਾ ਸ਼ੁਰੂ ਕਰ ਦਿੱਤਾ। ਉੱਥੋਂ ਦਾ ਪ੍ਰਧਾਨ ਪਾਦਰੀ ਸੋਚਦਾ ਕਿ ਆਖਰ ਇਹ ਤਿੰਨੇ ਹੈ ਕੌਣ ਜੋ ਮੇਰੇ ਰਹਿੰਦਿਆਂ ਸੰਤ ਬਣ ਗਏ, ਕਿਉਂਕਿ ਈਸਾਈ ਧਰਮ ਵਿੱਚ ਇੱਕ ਪ੍ਰਥਾ ਹੈ, ਜਦੋਂ ਤੱਕ ਚਰਚ ਕਿਸੇ ਨੂੰ ਅਧਿਕਾਰ ਨਾ ਦੇਵੇ, ਉਦੋਂ ਤੱਕ ਉਹ ਸੰਤ ਨਹੀਂ ਬਣ ਸਕਦਾ। ਪਾਦਰੀ ਬੜਾ ਪਰੇਸ਼ਾਨ ਹੋ ਗਿਆ, ਕਿਉਂਕਿ ਲੋਕਾਂ ਵਿੱਚ ਚਰਚ ਦੀ ਲੋਕਪ੍ਰਿਯਤਾ ਦਿਨੋਂ-ਦਿਨ ਘਟਦੀ ਹੀ ਜਾ ਰਹੀ ਸੀ। ਪਰ ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਹ ਪਾਦਰੀ ਸਾਰਾ ਦਿਨ ਚਰਚ ਵਿੱਚ ਬੈਠਾ ਰਿਹਾ, ਇੱਕ ਵੀ ਸ਼ਖਸ ਚਰਚ ਅੰਦਰ ਨਾ ਆਇਆ। ਉਸ ਦੇ ਗੁੱਸੇ ਦਾ ਕੋਈ ਟਿਕਾਣਾ ਨਾ ਰਿਹਾ ਤੇ ਉਸਨੇ ਸੋਚਿਆ ਕਿ ਅੱਜ ਉਹਨਾਂ ਸਾਧੂਆਂ ਦੀ ਖੈਰ ਨਹੀਂ, ਅੱਜ ਤਾਂ ਮੈਂ ਉਹਨਾਂ ਨੂੰ ਸਬਕ ਸਿਖਾ ਕੇ ਹੀ ਛੱਡਾਂਗਾ। ਉਹ ਆਪਣੇ ਪਾਦਰੀ ਦੇ ਭੇਸ਼-ਭੂਸ਼ਾ ਵਿੱਚ ਤਿਆਰ ਹੋਇਆ। ਉਸਨੇ ਸੋਨੇ ਦਾ ਤਾਜ ਪਹਿਨਿਆ, ਹੱਥ ਵਿੱਚ ਪ੍ਰਧਾਨ ਪਾਦਰੀ ਹੋਣ ਦਾ ਪ੍ਰਤੀਕ ਸੋਨੇ ਦਾ ਡੰਡਾ ਫੜਿਆ ਤੇ ਉਹਨਾਂ ਤਿੰਨਾਂ ਸਾਧੂਆਂ ਨੂੰ ਮਿਲਣ ਲਈ ਚੱਲ ਪਿਆ। ਉਹ ਇੱਕ ਝੀਲ ਦੇ ਅਗਲੇ ਕਿਨਾਰੇ ਤੇ ਰਹਿੰਦੇ ਸੀ। ਪਾਦਰੀ ਇੱਕ ਕਿਸ਼ਤੀ ਵਿੱਚ ਬੈਠ ਕੇ ਉਸ ਝੀਲ ਦੇ ਦੂਜੇ ਕੰਢੇ ਤੇ ਪਹੁੰਚ ਗਿਆ। ਥੋੜ੍ਹਾ ਜਿਹਾ ਚੱਲਣ ਤੇ ਹੀ ਉਸ ਨੂੰ ਇੱਕ ਦਰਖਤ ਦੇ ਥੱਲੇ ਤਿੰਨ ਸਾਦੇ ਜਿਹੇ ਇਨਸਾਨ ਬੈਠੇ ਦਿਖੇ। ਉਹ ਤਿੰਨੇ ਚੌਂਕੜੀ ਮਾਰ ਕੇ ਚੁੱਪਚਾਪ ਉਸ ਰੁੱਖ ਥੱਲੇ ਬੈਠੇ ਹੋਏ ਸੀ। ਉਸਨੇ ਉਹਨਾਂ ਕੋਲ ਜਾ ਕੇ ਕਿਹਾ ਕਿ ਤੁਸੀਂ ਹੀ ਉਹ ਮਸ਼ਹੂਰ ਸੰਤ ਹੋ ਜਿਨ੍ਹਾਂ ਕਰਕੇ ਲੋਕਾਂ ਨੇ ਮੇਰੇ ਚਰਚ ਵਿੱਚ ਆਉਣਾ ਹੀ ਬੰਦ ਕਰ ਦਿੱਤਾ ਹੈ। ਉਹਨਾਂ ਨੇ ਅੱਗਿਓਂ ਕਿਹਾ ਕਿ ਸੰਤ? ਨਹੀਂ ਨਹੀਂ, ਅਸੀਂ ਕਾਹਦੇ ਸੰਤ? ਅਸੀਂ ਤਾਂ ਹਜੇ ਸੰਤ ਕਹਾਉਣ ਦੇ ਲਾਇਕ ਨਹੀਂ ਹੋਏ। ਇਹ ਤਾਂ ਇੱਥੋਂ ਦੇ ਲੋਕ ਹੀ ਸਾਨੂੰ ਸੰਤ ਆਖ ਬੁਲਾਉਂਦੇ ਨੇ। ਪਤਾ ਨਹੀਂ ਕਿਸ ਨੇ ਇਹ ਝੂਠੀ ਅਫਵਾਹ ਫੈਲਾ ਦਿੱਤੀ ਹੈ, ਜਿਸ ਨੂੰ ਸੁਣ ਕੇ ਲੋਕਾਂ ਦੀ ਭੀੜ ਇੱਥੇ ਆ ਜਾਂਦੀ ਹੈ। ਅਸੀਂ ਤਾਂ ਰੋਜ਼ ਇਹਨਾਂ ਨੂੰ ਮਨ੍ਹਾ ਵੀ ਕਰਦੇ ਹਾਂ ਕਿ ਇੱਥੇ ਨਾ ਆਇਆ ਕਰੋ, ਪਰ ਅਸੀਂ ਜਿੰਨਾ ਮਨ੍ਹਾ ਕਰਦੇ ਹਾਂ, ਇਹ ਭੀੜ ਓਨੀ ਹੀ ਵਧ ਰਹੀ ਹੈ। ਅਸੀਂ ਇਸ ਭੀੜ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਹਾਂ। ਸਗੋਂ ਅਸੀਂ ਤਾਂ ਇਸ ਭੀੜ ਭਾੜ ਤੋਂ ਦੂਰ ਹੀ ਰਹਿਣਾ ਚਾਹੁੰਦੇ ਹਾਂ। ਅਸੀਂ ਤਾਂ ਬਸ ਇਕਾਂਤ ਨੂੰ ਮਾਣਨਾ ਚਾਹੁੰਦੇ ਹਾਂ। ਚੰਗਾ ਹੋਇਆ ਤੁਸੀਂ ਆ ਗਏ, ਤੁਸੀਂ ਹੀ ਬਚਾਓ ਸਾਨੂੰ ਇਸ ਭੀੜ ਤੋਂ। ਇਹ ਗੱਲ ਸੁਣ ਕੇ ਉਸ ਪਾਦਰੀ ਦੇ ਤਾਂ ਧਰਤੀ ਤੇ ਪੈਰ ਨਹੀਂ ਲੱਗ ਰਹੇ ਸੀ। ਸੋਚਣ ਲੱਗਿਆ ਕਿ ਇਹ ਤਾਂ ਬੜੇ ਹੀ ਭੋਲੇ ਨਿਕਲੇ। ਇਹਨਾਂ ਨੂੰ ਤਾਂ ਮੈਂ ਐਸਾ ਸਬਕ ਸਿਖਾਵਾਂਗਾ ਕਿ ਇਹ ਸਾਰੀ ਉਮਰ ਯਾਦ ਰੱਖਣਗੇ।
ਪਾਦਰੀ ਨੇ ਪੁੱਛਿਆ ਕਿ ਤੁਸੀਂ ਤਿੰਨੇ ਕਰਦੇ ਕੀ ਹੋ? ਤਾਂ ਉਹਨਾਂ ਨੇ ਕਿਹਾ ਕਿ ਕੁਝ ਖਾਸ ਨਹੀਂ, ਬਸ ਇਸ ਰੁੱਖ ਥੱਲੇ ਬੈਠ ਕੇ ਉਸ ਡਾਢੇ ਨੂੰ ਪ੍ਰਾਰਥਨਾ ਕਰਦੇ ਹਾਂ। ਉਸਨੇ ਕਿਹਾ, ਫਿਰ ਬਾਈਬਲ ਕਿੱਥੇ ਹੈ? ਇਹ ਸੁਣ ਕੇ ਉਹਨਾਂ ਨੇ ਨੀਵੀਂ ਪਾ ਲਈ। ਪਾਦਰੀ ਨੇ ਪੁੱਛਿਆ ਕਿ ਕੀ ਹੋਇਆ? ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਕੀ ਦੱਸੀਏ ਤੁਹਾਨੂੰ, ਅਸੀਂ ਤਿੰਨੇ ਅਨਪੜ੍ਹ ਹਾਂ। ਬਾਈਬਲ ਰੱਖ ਕੇ ਵੀ ਅਸੀਂ ਕੀ ਕਰਾਂਗੇ ਜਦੋਂ ਸਾਨੂੰ ਪੜ੍ਹਨਾ ਹੀ ਨਹੀਂ ਆਉਂਦਾ। ਇਹ ਸੁਣ ਕੇ ਉਹ ਪਾਦਰੀ ਹੋਰ ਜ਼ਿਆਦਾ ਖੁਸ਼ ਹੋ ਗਿਆ। ਸੋਚਣ ਲੱਗਿਆ ਕਿ ਅਨਪੜ੍ਹ ਹੁੰਦੇ ਹੋਏ ਵੀ ਇਹਨਾਂ ਨੇ ਇੰਨੇ ਲੋਕਾਂ ਨੂੰ ਆਪਣੇ ਮਗਰ ਲਾਇਆ ਹੋਇਆ ਹੈ। ਇਹਨਾਂ ਦੀ ਤਾਂ ਮੈਂ ਪੂਰੇ ਸ਼ਹਿਰ ਦੇ ਸਾਹਮਣੇ ਖੜ੍ਹਾ ਕੇ ਬੇਇੱਜ਼ਤੀ ਕਰੂੰਗਾ। ਉਸਨੇ ਪੁੱਛਿਆ, ਫਿਰ ਤੁਸੀਂ ਪ੍ਰਾਰਥਨਾ ਕਿਵੇਂ ਕਰਦੇ ਹੋ? ਚਰਚ ਦੀ ਪ੍ਰਾਰਥਨਾ ਤਾਂ ਤੁਹਾਨੂੰ ਯਾਦ ਹੀ ਹੋਵੇਗੀ ਨਾ? ਇਹ ਸੁਣ ਕੇ ਤਿੰਨਾਂ ਨੇ ਫਿਰ ਨੀਵੀਂ ਪਾ ਲਈ। ਉਸਨੇ ਪੁੱਛਿਆ ਕਿ ਹੁਣ ਕੀ ਹੋ ਗਿਆ, ਤੁਸੀਂ ਫਿਰ ਨੀਵੀਂ ਕਿਉਂ ਪਾ ਲਈ? ਉਹਨਾਂ ਨੇ ਕਿਹਾ ਕਿ ਦੱਸਦੇ ਹੋਏ ਸਾਨੂੰ ਬੜੀ ਸ਼ਰਮ ਆ ਰਹੀ ਹੈ, ਸਾਨੂੰ ਤਾਂ ਪ੍ਰਾਰਥਨਾ ਵੀ ਨਹੀਂ ਕਰਨੀ ਆਉਂਦੀ। ਪਾਦਰੀ ਨੇ ਬੜੀ ਹੈਰਾਨੀ ਨਾਲ ਕਿਹਾ, ਹੈਂ, ਤੁਹਾਨੂੰ ਪ੍ਰਾਰਥਨਾ ਵੀ ਨਹੀਂ ਕਰਨੀ ਆਉਂਦੀ? ਤਿੰਨਾਂ ਨੇ ਆਪਣਾ ਸਿਰ ਨਾਂਹ ਵਿੱਚ ਹਿਲਾ ਦਿੱਤਾ। ਫਿਰ ਪਾਦਰੀ ਨੇ ਪੁੱਛਿਆ ਕਿ ਆਖਰ ਤੁਸੀਂ ਪ੍ਰਾਰਥਨਾ ਕਰਦੇ ਕਿਵੇਂ ਹੋ? ਉਹਨਾਂ ਨੇ ਜਵਾਬ ਦਿੱਤਾ ਕਿ ਤੁਹਾਡੀ ਚਰਚ ਦੀ ਪ੍ਰਾਰਥਨਾ ਤਾਂ ਬੜੀ ਲੰਬੀ ਚੌੜੀ ਹੈ, ਸਾਡੇ ਵਰਗੇ ਅਨਪੜ੍ਹ ਗਵਾਰ ਕਿੱਥੋਂ ਯਾਦ ਕਰ ਲੈਣਗੇ, ਤੇ ਗਲਤ ਪੜ੍ਹਨਾ ਵੀ ਗਲਤ ਹੀ ਹੈ। ਇਸ ਲਈ ਕਾਫੀ ਸੋਚਾਂ ਸੋਚਣ ਤੋਂ ਬਾਅਦ ਅਸੀਂ ਆਪਣੀ ਇੱਕ ਪ੍ਰਾਰਥਨਾ ਬਣਾ ਲਈ ਹੈ। ਇਹ ਸੁਣ ਕੇ ਉਹ ਪਾਦਰੀ ਉੱਚੀ ਆਵਾਜ਼ ਵਿੱਚ ਬੋਲਿਆ, ਕੀ ਕਹਿ ਰਹੇ ਹੋ? ਤੁਸੀਂ ਆਪਣੀ ਪ੍ਰਾਰਥਨਾ ਬਣਾ ਲਈ? ਜਿਸ ਨੂੰ ਸਾਰੇ ਮੰਨਦੇ ਨੇ, ਉਹ ਪ੍ਰਾਰਥਨਾ ਤਾਂ ਸ਼ਾਸਤਰਾਂ ਵਿੱਚ ਹੀ ਲਿਖੀ ਹੋਈ ਹੁੰਦੀ ਹੈ, ਤੇ ਇਹ ਪਤਾ ਨਹੀਂ ਕਿੰਨੇ ਹਜ਼ਾਰ ਸਾਲ ਪੁਰਾਣੀ ਹੈ। ਯਿਸੂ ਨੂੰ ਤਾਂ ਪ੍ਰਾਰਥਨਾ ਖੁਦ ਪਰਮਾਤਮਾ ਨੇ ਸਿਖਾਈ ਸੀ। ਤੁਸੀਂ ਤਾਂ ਕਮਾਲ ਹੀ ਕਰ ਦਿੱਤੀ। ਉਹਨਾਂ ਨੇ ਪਾਦਰੀ ਕੋਲੋਂ ਮੁਆਫੀ ਮੰਗੀ ਕਿ ਸਾਡੇ ਕੋਲੋਂ ਬੜੀ ਵੱਡੀ ਭੁੱਲ ਹੋ ਗਈ, ਸਾਨੂੰ ਮੁਆਫ ਕਰ ਦਿਓ, ਅਸੀਂ ਅਣਜਾਣ ਹਾਂ। ਹੁਣ ਜੋ ਪ੍ਰਾਰਥਨਾ ਤੁਸੀਂ ਸਾਨੂੰ ਸਿਖਾਓਗੇ, ਅਸੀਂ ਉਹ ਪ੍ਰਾਰਥਨਾ ਹੀ ਕਰਾਂਗੇ। ਸਾਨੂੰ ਮੁਆਫ ਕਰ ਦਿਓ ਤੇ ਸਾਨੂੰ ਆਪਣੇ ਵਾਲੀ ਪ੍ਰਾਰਥਨਾ ਸਿਖਾ ਦਿਓ। ਪਰ ਉਸ ਪਾਦਰੀ ਦੇ ਮਨ ਵਿੱਚ ਵਿਚਾਰ ਆਇਆ ਕਿ ਦੇਖੀਏ ਤਾਂ ਸਹੀ, ਇਹਨਾਂ ਨੇ ਕਿਹੜੀ ਪ੍ਰਾਰਥਨਾ ਬਣਾਈ ਹੈ। ਉਸਨੇ ਉਹਨਾਂ ਨੂੰ ਆਪਣੇ ਵਾਲੀ ਪ੍ਰਾਰਥਨਾ ਸੁਣਾਉਣ ਲਈ ਕਿਹਾ। ਪਰ ਅੱਗਿਓਂ ਉਹ ਫਕੀਰ ਬੋਲੇ, ਰਹਿਣ ਦਿਓ ਮਹਾਰਾਜ, ਕਿਰਪਾ ਕਰਕੇ ਸਾਨੂੰ ਹੋਰ ਸ਼ਰਮਿੰਦਾ ਨਾ ਕਰੋ, ਤੁਸੀਂ ਸਾਨੂੰ ਆਪਣੀ ਪ੍ਰਾਰਥਨਾ ਸਿਖਾਓ। ਪਰ ਉਸ ਪਾਦਰੀ ਨੇ ਉਹਨਾਂ ਦੀ ਇੱਕ ਨਾ ਸੁਣੀ। ਇਸ ਲਈ ਪਾਦਰੀ ਦੇ ਵਾਰ-ਵਾਰ ਕਹਿਣ ਤੇ ਉਹ ਆਪਣੀ ਪ੍ਰਾਰਥਨਾ ਸੁਣਾਉਣ ਲਈ ਰਾਜ਼ੀ ਹੋ ਗਏ। ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਸੋਚਣ ਤੇ ਵੀ ਉਹਨਾਂ ਨੂੰ ਕੋਈ ਪ੍ਰਾਰਥਨਾ ਨਾ ਸੁੱਝੀ। ਫਿਰ ਸਾਨੂੰ ਯਾਦ ਆਇਆ ਕਿ ਈਸਾਈ ਧਰਮ ਵਿੱਚ ਤਾਂ ਭਗਵਾਨ ਦੇ ਤਿੰਨ ਰੂਪਾਂ ਨੂੰ ਮੰਨਿਆ ਗਿਆ ਹੈ। ਇਸ ਲਈ ਅਸੀਂ ਇਸ ਉੱਪਰ ਹੀ ਆਪਣੀ ਪ੍ਰਾਰਥਨਾ ਬਣਾ ਲਈ। ਤੇ ਜੇਕਰ ਤੁਸੀਂ ਸਾਡੀ ਬਣਾਈ ਪ੍ਰਾਰਥਨਾ ਸੁਣ ਲਈ ਤਾਂ ਤੁਸੀਂ ਪੱਕਾ ਸਾਡੇ ਤੇ ਹੱਸੋਗੇ। ਪਾਦਰੀ ਨੇ ਕਿਹਾ ਕਿ ਤੁਸੀਂ ਦੱਸੋ ਤਾਂ ਸਹੀ, ਮੈਂ ਨਹੀਂ ਹੱਸਦਾ।
ਉਹਨਾਂ ਨੇ ਕਿਹਾ, "ਅਸੀਂ ਇਹ ਪ੍ਰਾਰਥਨਾ ਬਣਾ ਦਿੱਤੀ ਕਿ ਹੇ ਭਗਵਾਨ, ਤੁਸੀਂ ਵੀ ਤਿੰਨ ਤੇ ਅਸੀਂ ਵੀ ਤਿੰਨ, ਸਾਡੇ ਤੇ ਕਿਰਪਾ ਕਰੋ।" ਸੁਣ ਕੇ ਪਾਦਰੀ ਉੱਚੀ-ਉੱਚੀ ਹੱਸਣ ਲੱਗਿਆ ਤੇ ਹੱਸਦੇ-ਹੱਸਦੇ ਕਿਹਾ, "ਜ਼ਿੰਦਗੀ ਵਿੱਚ ਪ੍ਰਾਰਥਨਾਵਾਂ ਤਾਂ ਬਹੁਤ ਸੁਣੀਆਂ, ਪਰ ਐਸੀ ਪ੍ਰਾਰਥਨਾ ਮੈਂ ਅੱਜ ਤੱਕ ਨਹੀਂ ਸੁਣੀ।" ਉਹ ਮਨ ਹੀ ਮਨ ਸੋਚਣ ਲੱਗਿਆ ਕਿ ਕਿੰਨੇ ਬੇਵਕੂਫ ਲੋਕ ਨੇ, ਅੱਜ ਤਾਂ ਮੈਂ ਇਹਨਾਂ ਦੀ ਅਕਲ ਟਿਕਾਣੇ ਲਗਾ ਕੇ ਹੀ ਜਾਵਾਂਗਾ। ਉਹਨਾਂ ਤਿੰਨਾਂ ਨੇ ਕਿਹਾ ਕਿ ਤੁਸੀਂ ਸਾਡੀ ਗੱਲ ਛੱਡੋ, ਤੁਸੀਂ ਸਾਨੂੰ ਆਪਣੀ ਪ੍ਰਾਰਥਨਾ ਸਿਖਾਓ, ਅੱਜ ਤੋਂ ਅਸੀਂ ਉਹੀ ਕਰਾਂਗੇ। ਪਾਦਰੀ ਨੇ ਆਪਣੀ ਪ੍ਰਾਰਥਨਾ ਸਿਖਾਉਣੀ ਸ਼ੁਰੂ ਕੀਤੀ। ਉਹਨਾਂ ਨੇ ਕਿਹਾ, "ਇੱਕ ਵਾਰ ਹੋਰ।" ਪਾਦਰੀ ਨੇ ਫਿਰ ਪ੍ਰਾਰਥਨਾ ਸੁਣਾਈ। ਉਹਨਾਂ ਨੇ ਕਿਹਾ, "ਇੱਕ ਵਾਰ ਹੋਰ।" ਪਾਦਰੀ ਨੇ ਤੀਜੀ ਵਾਰ ਫਿਰ ਪ੍ਰਾਰਥਨਾ ਸੁਣਾਈ। ਉਹਨਾਂ ਨੇ ਫਿਰ ਕਿਹਾ, "ਇੱਕ ਵਾਰ ਹੋਰ ਸੁਣਾਓ, ਕਿਤੇ ਭੁੱਲ ਹੀ ਨਾ ਜਾਈਏ।" ਪਾਦਰੀ ਨੇ ਫਿਰ ਪ੍ਰਾਰਥਨਾ ਸੁਣਾਈ। ਉਹਨਾਂ ਨੇ ਫਿਰ ਕਿਹਾ, "ਇੱਕ ਆਖਰੀ ਵਾਰ ਹੋਰ।" ਪਾਦਰੀ ਨੇ ਥੋੜ੍ਹੇ ਹੰਕਾਰ ਵਿੱਚ ਕਿਹਾ ਕਿ ਘਬਰਾਓ ਨਾ, ਕਦੇ-ਕਦੇ ਚਰਚ ਵੀ ਆਇਆ ਕਰੋ, ਤੁਹਾਡੀ ਜ਼ਿੰਦਗੀ ਵੀ ਹੌਲੀ-ਹੌਲੀ ਬਦਲ ਜਾਵੇਗੀ। ਜੇਕਰ ਰੋਜ਼ ਆਓਗੇ ਤਾਂ ਇਹ ਪ੍ਰਾਰਥਨਾ ਵੀ ਸਿੱਖ ਜਾਓਗੇ। ਉਹਨਾਂ ਨੇ ਪਾਦਰੀ ਦੀ ਗੱਲ ਦੀ ਹਾਮੀ ਭਰੀ। ਉਹ ਬੜਾ ਖੁਸ਼ ਹੋ ਕੇ ਬੋਲਿਆ, "ਤੁਸੀਂ ਬਿਲਕੁਲ ਵੀ ਡਰਿਓ ਨਾ, ਤੁਸੀਂ ਚਰਚ ਆਉਣਾ ਸ਼ੁਰੂ ਕਰੋ, ਮੈਂ ਤੁਹਾਨੂੰ ਮੁਆਫ਼ ਕਰ ਦੇਵਾਂਗਾ ਤੇ ਲੋਕ ਵੀ ਤੁਹਾਨੂੰ ਮੁਆਫ਼ ਕਰ ਦੇਣਗੇ।" ਉਹਨਾਂ ਫ਼ਕੀਰਾਂ ਨੇ ਕਿਹਾ, "ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਬਹੁਤ ਮਹਾਨ ਇਨਸਾਨ ਹੋ।" ਪਾਦਰੀ ਨੇ ਸੋਚਿਆ, ਚਲੋ ਇਹ ਕੰਮ ਤਾਂ ਨੇਪਰੇ ਚੜ੍ਹ ਗਿਆ, ਇਹ ਤਾਂ ਲਾਈਨ ਤੇ ਆ ਗਏ। ਉਹ ਆਪਣੀ ਕਿਸ਼ਤੀ ਵਿੱਚ ਸਵਾਰ ਹੋ ਕੇ ਵਾਪਸ ਜਾਣ ਲੱਗਿਆ। ਕਿਸ਼ਤੀ ਨਦੀ ਦੇ ਵਿਚਕਾਰ ਹੀ ਪਹੁੰਚੀ ਸੀ ਕਿ ਪਿੱਛੋਂ ਕੁਝ ਲੋਕਾਂ ਦੀ ਚੀਖਣ ਦੀ ਆਵਾਜ਼ ਆਈ। ਜਦੋਂ ਪਾਦਰੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਉਹ ਤਿੰਨੇ ਪਾਦਰੀ ਨੂੰ ਆਵਾਜ਼ਾਂ ਮਾਰਦੇ ਹੋਏ ਝੀਲ ਦੇ ਪਾਣੀ ਉੱਪਰ ਦੌੜੇ ਆ ਰਹੇ ਸੀ। ਉਹ ਪਾਣੀ ਤੇ ਇਸ ਤਰ੍ਹਾਂ ਦੌੜ ਰਹੇ ਸੀ ਜਿਵੇਂ ਕੋਈ ਜ਼ਮੀਨ ਤੇ ਦੌੜ ਰਿਹਾ ਹੋਵੇ। ਇਹ ਸਭ ਦੇਖ ਕੇ ਪਾਦਰੀ ਦੇ ਹੱਥ ਵਿੱਚ ਫੜਿਆ ਸੋਨੇ ਦਾ ਡੰਡਾ ਕਿਸ਼ਤੀ ਵਿੱਚ ਹੀ ਡਿੱਗ ਪਿਆ। ਇਹ ਚਮਤਕਾਰ ਤਾਂ ਇਸ ਤੋਂ ਪਹਿਲਾਂ ਯਿਸੂ ਨੇ ਹੀ ਕੀਤਾ ਸੀ। ਉਹ ਕਿਸ਼ਤੀ ਦੇ ਬਿਲਕੁਲ ਕੋਲ ਆ ਕੇ ਖੜ੍ਹੇ ਹੋ ਗਏ ਤੇ ਕਹਿਣ ਲੱਗੇ, "ਤੁਸੀਂ ਉਹ ਪ੍ਰਾਰਥਨਾ ਸਾਨੂੰ ਇੱਕ ਵਾਰ ਹੋਰ ਸਿਖਾ ਦਿਓ। ਅਸੀਂ ਉਸ ਨੂੰ ਭੁੱਲ ਰਹੇ ਹਾਂ ਤੇ ਤਿੰਨੇ ਇਸ ਉੱਪਰ ਬਹਿਸ ਰਹੇ ਹਾਂ। ਇਸ ਲਈ ਕਿਰਪਾ ਕਰਕੇ ਤੁਸੀਂ ਉਹ ਪ੍ਰਾਰਥਨਾ ਸਾਨੂੰ ਇੱਕ ਵਾਰ ਫੇਰ ਸੁਣਾ ਦਿਓ।" ਪਾਦਰੀ ਨੇ ਉਹਨਾਂ ਦੇ ਪੈਰ ਫੜ ਲਏ ਤੇ ਕਹਿਣ ਲੱਗਾ, "ਮੈਂ ਤੁਹਾਨੂੰ ਜੋ ਵੀ ਕਿਹਾ ਜਾਂ ਸਿਖਾਇਆ, ਉਹ ਸਭ ਭੁੱਲ ਜਾਓ। ਤੁਹਾਡੀ ਪ੍ਰਾਰਥਨਾ ਜਿੱਤੀ ਤੇ ਮੇਰੀ ਹਾਰ ਗਈ। ਤੁਹਾਡੀ ਪ੍ਰਾਰਥਨਾ ਹੀ ਮਹਾਨ ਹੈ, ਕਿਉਂਕਿ ਉਹ ਸੁਣ ਲਈ ਗਈ ਹੈ। ਸੱਚ ਤਾਂ ਇਹ ਹੈ ਕਿ ਹੁਣ ਤੋਂ ਮੈਂ ਵੀ ਤੁਹਾਡੇ ਵਾਲੀ ਪ੍ਰਾਰਥਨਾ ਹੀ ਕਰਾਂਗਾ। ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਕਿ ਮੈਂ ਤੁਹਾਡੀ ਪ੍ਰਾਰਥਨਾ ਨੂੰ ਘੱਟ ਜਾਣਿਆ।
ਜਦ ਕਿ ਘਾਟ ਤਾਂ ਮੇਰੀ ਸ਼ਰਧਾ ਤੇ ਆਸਥਾ ਵਿੱਚ ਸੀ। ਇਸ ਲਈ ਮੈਨੂੰ ਮੁਆਫ਼ ਕਰ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਉਹ ਤਿੰਨੇ ਫਕੀਰ ਬੋਲਦੇ ਰਹੇ, ਤੁਸੀਂ ਆਪਣੀ ਪ੍ਰਾਰਥਨਾ ਸਾਨੂੰ ਇੱਕ ਵਾਰ ਫੇਰ ਸੁਣਾ ਦਿਓ। ਪਰ ਉਹ ਆਪਣਾ ਸਿਰ ਝੁਕਾ ਕੇ ਚੁੱਪਚਾਪ ਉੱਥੋਂ ਚਲਿਆ ਗਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਹ ਜ਼ਰੂਰੀ ਨਹੀਂ ਕਿ ਸਾਡੀ ਪ੍ਰਾਰਥਨਾ ਸ਼ਾਸਤਰਾਂ ਵਿੱਚੋਂ ਹੀ ਲਈ ਗਈ ਹੋਵੇ ਜਾਂ ਪ੍ਰਾਚੀਨ ਹੋਵੇ ਤੇ ਲੱਖਾਂ ਲੋਕਾਂ ਦੀ ਸਹਿਮਤੀ ਨਾਲ ਬਣੀ ਹੋਵੇ। ਜੇਕਰ ਸਾਡੀ ਪ੍ਰਾਰਥਨਾ ਸੱਚੀ ਹੈ ਜਾਂ ਸੱਚੇ ਮਨ ਤੋਂ ਕੀਤੀ ਗਈ ਹੋਵੇ, ਉਸ ਨੂੰ ਪਰਮਾਤਮਾ ਜ਼ਰੂਰ ਸੁਣਦਾ ਹੈ, ਭਾਵੇਂ ਉਹ ਦੋ ਸ਼ਬਦਾਂ ਦੀ ਸਧਾਰਨ ਜਿਹੀ ਪ੍ਰਾਰਥਨਾ ਹੀ ਕਿਉਂ ਨਾ ਹੋਵੇ। ਤਿੰਨ ਸਾਧੂਆਂ ਦੀ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਬੇਸ਼ੱਕ ਕੁਝ ਵੀ ਕਰੀਏ, ਉਸ ਨੂੰ ਕਦੇ ਵੀ ਦਿਖਾਵੇ ਦੇ ਉਦੇਸ਼ ਨਾਲ ਕਦੇ ਨਾ ਕਰੋ। ਜਦੋਂ ਵੀ ਕੋਈ ਕੰਮ ਕਰੋ ਤਾਂ ਤੁਹਾਡੀ ਰੂਹ ਅੰਦਰ ਤੱਕ ਉਸ ਕੰਮ ਨਾਲ ਜੁੜ ਜਾਣੀ ਚਾਹੀਦੀ ਹੈ।